ਬੀਤੇ ਦਿਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਵੱਲੋਂ Kapurthala ਦੇ ਪਿੰਡ ਲੱਖਣ ਕਲਾਂ ਅਤੇ ਘੁੱਗਸ਼ੋਰ ਦੇ ਵਿਚਕਾਰ ਹੋ ਰਹੀ ਨਜਾਇਜ਼ ਮਾਇਨਿੰਗ ਨੂੰ ਰੋਕਣ ਵਾਸਤੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਜ਼ਿਲ੍ਹਾ ਪ੍ਰਧਾਨ ਜਸਬੀਰ ਸਿੰਘ ਲਿਟਾਂ ਅਤੇ ਉਪ ਪ੍ਰਧਾਨ ਬਲਬੀਰ ਸਿੰਘ ਨਾਨਕਪੁਰ ਵੱਲੋਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਸਾਥੀਆਂ ਦੇ ਨਾਲ ਮਿਲ ਕੇ ਇਸ ਜਗ੍ਹਾ ਤੇ ਹੋ ਰਹੀ ਨਜਾਇਜ਼ ਮਾਇਨਿੰਗ ਨੂੰ ਰੋਕਿਆ ਗਿਆ। ਵਰਣਨਯੋਗ ਹੈ ਕਿ ਇਹ ਮਾਇਨਿੰਗ Kapurthala ਜ਼ਿਲ੍ਹਾ ਪ੍ਰਸ਼ਾਸਨ ਦੇ ਦਫ਼ਤਰ ਤੋਂ ਮਹਿਜ਼ 4 ਤੋਂ 5 ਕਿਲੋਮੀਟਰ ਦੇ ਏਰੀਏ ਦੇ ਵਿੱਚ ਹੋ ਰਹੀ ਸੀ। ਤੁਹਾਨੂੰ ਸਕਰੀਨ ਤੇ ਦਿਖਾਈ ਦੇ ਰਹੇ ਦਰਜਨਾਂ ਦੀ ਗਿਣਤੀ ਵਿੱਚ ਟਿੱਪਰ ਅਤੇ JCB ਮਸ਼ੀਨਾਂ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਸ ਜਗ੍ਹਾ ਤੇ ਮਾਈਨਿੰਗ ਕਾਫੀ ਸਮੇਂ ਤੋਂ ਹੋ ਰਹੀ ਸੀ ਅਤੇ ਇਸ ਦੀ ਡੂੰਘਾਈ ਦੇਖੀ ਜਾਵੇ ਤਾਂ 20 ਤੋਂ 25 ਫੁੱਟ ਤੱਕ ਦੀ ਮੰਨੀ ਜਾਂਦੀ ਹੈ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਵੱਲੋਂ ਇਹ ਪ੍ਰਸ਼ਾਸਨ ਨੂੰ ਆਗਾਹ ਕੀਤਾ ਗਿਆ ਕਿ ਅਗਰ ਇਹ ਮਾਈਨਿੰਗ, ਨਜਾਇਜ਼ ਮਾਈਨਿੰਗ ਇਸੇ ਤਰ੍ਹਾਂ ਚੱਲਦੀ ਰਹੀ ਤਾਂ ਕਿਸਾਨ ਜਥੇਬੰਦੀਆਂ ਜ਼ਿਲ੍ਹਾ ਪ੍ਰਸ਼ਾਸਨ ਦੇ ਖਿਲਾਫ ਪੱਕਾ ਧਰਨਾ ਵੀ ਲਗਾਉਣਗੀਆਂ।
किसानों से टकराएगा,
चूर चूर हो जाएगा।
जब तक दुखी किसान रहेगा,
ਧਰਤੀ ਤੇ ਘਮਸਾਨ ਰਹੇਗਾ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ
ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ Kapurthala, ਬਲਾਕ ਕਰਤਾਰਪੁਰ। ਅੱਜ ਮਿਤੀ 30/1/2024 ਨੂੰ ਜਿਹੜਾ ਪਿੰਡ ਲੱਖਣ ਕਲਾਂ ਜ਼ਿਲ੍ਹਾ Kapurthala ਦੇ ਵਿੱਚ ਆ ਰਿਹਾ ਆ, ਉਹਦੇ ਨਾਲ ਕਰਤਾਰਪੁਰ ਬਲਾਕ ਜਲੰਧਰ ਲੱਗ ਗਿਆ, ਘੁੱਗਸ਼ੋਰ, ਚੌਹਾਨ, ਪੱਤਣ ਕਲਾਂ, ਬਾਹਮਣਾ ਵਾਲੀ, ਫੂਲੇਵਾਲ, ਡੈਣਵਿੰਡ, ਇਹ ਤਕਰੀਬਨ 10-15 ਪਿੰਡਾਂ ਦੇ ਜਿਹੜੀ ਵਿੱਚ ਆ ਜਿਹੜੀ ਬਹੁਤ ਵੱਡੀ ਮਾਈਨਿੰਗ ਹੋ ਰਹੀ ਆ। ਵੇਖੋ ਆਹ ਕਿੰਨੇ ਜਿਹੜੇ ਘੱਟੋ ਘੱਟ ਸੌਵਾਂ ਦੇ ਹਿਸਾਬ ਵੱਡੇ ਜਿਹੜੇ ਕੈਂਟਰ ਖੜ੍ਹੇ ਆ, ਮਸ਼ੀਨਾਂ ਖੜ੍ਹੀਆਂ ਪੁੱਟਣ ਵਾਲੀਆਂ, 20-20 ਫੁੱਟ, 25-25 ਫੁੱਟ ਜਿਹੜੀ ਇੱਥੇ ਮਾਈਨਿੰਗ ਹੋ ਰਹੀ ਆ। ਇਹ ਮਾਈਨਿੰਗ ਕੌਣ ਕਰਾ ਰਿਹਾ? ਜਿਹੜਾ ਮਾਈਨਿੰਗ ਦੇ ਅਫਸਰ ਆ, ਜਿਹੜਾ ਐਸਡੀਓ ਕਰਨ ਆ, ਕਪੂਰਥਲੇ ਦਾ ਐਸਡੀਓ, ਜਿਹੜਾ ਮਾਈਨਿੰਗ ਵਾਲਾ ਆ, ਡੀਸੀ ਦਫ਼ਤਰ Kapurthala ਬਹਿੰਦਾ, ਉਹ ਬੜੀ ਵੱਡੀ ਪੱਧਰ 'ਤੇ ਜਿਹੜਾ ਆ ਇੱਥੋਂ ਪੈਸੇ ਲੈ ਰਿਹਾ ਔਰ ਉੱਪਰੋਂ ਲਾਲ ਮਿੱਟੀ, ਥੱਲਿਓਂ ਰੇਤਾ ਪੁੱਟ ਕੇ ਲੱਖਾਂ ਕਰੋੜਾਂ ਦੇ ਹਿਸਾਬ ਜਿਹੜੀ ਆ ਮਾਈਨਿੰਗ ਵਾਲੇ ਵੇਚ ਰਹੇ ਆ। ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਇਹ ਕਹਿ ਰਹੇ ਆ ਵੀ ਮੈਂ ਮਾਈਨਿੰਗ ਹੋਣ ਨਹੀਂ ਦੇਣੀ, ਮੈਂ ਕਿਸਾਨਾਂ ਦਾ ਰਖਵਾਲਾ ਵਾਂ। ਤੁਸੀਂ ਇਹ ਆ ਜਿਹੜੀ ਵੀਡੀਓ ਅੱਜ ਅਸੀਂ ਬਣਾ ਰਹੇ ਆ, ਇਹ ਤੁਸੀਂ ਆਪ ਹੀ ਸੁਣ ਲਓ ਭਗਵੰਤ ਮਾਨ ਜੀ ਜਾਂ ਜਿਹੜੇ ਉਹਦੇ ਮੰਤਰੀ ਸਾਹਿਬਾਨ ਨੇ। ਆਹ 100 ਤੋਂ 200 ਜਿਹੜਾ ਵੱਡਾ ਟਰਾਲਾ ਤੇ ਜਿਹੜੀਆਂ ਮਸ਼ੀਨਾਂ, ਜੇਸੀਬੀ ਮਸ਼ੀਨਾਂ, 20 ਤੋਂ 25 ਮਸ਼ੀਨਾਂ ਜੇਸੀਬੀ ਖੜੀਆਂ ਨੇ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ।
ਪੰਜਾਬ ਸਰਕਾਰ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ!
ਜਿਹੜਾ ਆਪਾਂ ਕਹਿ ਰਹੇ ਹਾਂ ਹਿੰਦੁਸਤਾਨ ਦਾ 140 ਕਰੋੜ ਲੋਕਾਂ ਦਾ ਢਿੱਡ ਭਰਨਾ ਕਿਸਾਨਾਂ ਨੇ, ਉਹ ਕਿੱਥੋਂ ਭਰੇਗਾ? ਪੰਜਾਬ ਦੀ ਧਰਤੀ 'ਚੋਂ ਤਿੰਨ ਵੱਡੇ ਹਾਈਵੇ ਨਿਕਲ ਰਹੇ ਆ, ਦਿੱਲੀ ਬੰਬੇ ਨੂੰ ਜਾਂ ਗਾਂਹ ਜੰਮੂ ਨੂੰ, ਉਹਨਾਂ ਨੇ ਅੱਧੀ ਜ਼ਮੀਨ ਲੈ ਲਈ ਆ। ਹੁਣ ਐਡੀ ਵੱਡੀ ਪੱਧਰ ਹੈ ਜਿਹੜਾ 10-12 ਪਿੰਡਾਂ 'ਚ 15 ਤੋਂ 20-25 ਫੁੱਟ ਮਾਈਨਿੰਗ, ਜਿਹੜੇ ਮਾਈਨਿੰਗ ਅਫਸਰ ਜਿੰਨੇ ਛੋਟੇ ਵੀ ਆ, ਕਰਨ ਐਸਡੀਓ ਦੇ ਨਾਲ ਜਿੰਨੇ ਉਹਦੇ ਵੱਡੇ ਐਕਸੀਅਨ ਆ ਜਾਂ ਹੋਰ ਨਾਲ ਜਿਹੜੇ ਪੰਜਾਬ ਸਰਕਾਰ ਦੇ ਜਿਹੜੇ ਨਾਲ ਜੁੜੇ ਆ, ਮੰਤਰੀ ਕਰਵਾ ਰਹੇ ਆ, ਇਹ ਐਵੇਂ ਮਾਈਨਿੰਗ ਨਹੀਂ ਹੋ ਰਹੀ। ਇਸ ਕਰਕੇ ਅੱਜ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਸਾਡੇ ਪੰਜਾਬ ਪ੍ਰਧਾਨ ਸਰਦਾਰ ਹਰਮੀਤ ਸਿੰਘ ਜੀ ਕਾਦੀਆਂ, ਮੈਂ ਜ਼ਿਲ੍ਹਾ ਪ੍ਰਧਾਨ ਜਸਮੀਤ ਸਿੰਘ ਲਿਠਾ, ਜਿਹੜਾ ਮੇਰਾ ਨੰਬਰ 9815412357। ਅਸੀਂ ਇਹ ਮਾਈਨਿੰਗ ਨਹੀਂ ਹੋਣ ਦੇਣੀ, ਪੰਜਾਬ ਦੀ ਧਰਤੀ ਨੂੰ ਖਰਾਬ ਨਹੀਂ ਹੋਣ ਦੇਣਾ। ਇਸ ਕਰਕੇ ਜਿਹੜਾ ਆ
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਇਹ ਸਾਡੀ ਇਹ ਵੀ ਜਿਹੜਾ ਟੀਵੀ ਚੈਨਲ ਵਾਲਿਆਂ ਨੂੰ ਬੇਨਤੀ ਆ ਜਾਂ ਮੀਡੀਆ ਵਾਲਿਆਂ ਨੂੰ ਵੀ ਇਹ ਸਾਰਾ ਜਿਹੜਾ ਤੁਸੀਂ ਰੌਲਾ ਪਾਓ ਔਰ ਸਾਰਾ ਸਰਕਾਰ ਦੇ ਕੰਨਾਂ ਤੱਕ ਸਾਡੇ ਜਿਹੜੇ ਭਗਵੰਤ ਮਾਨ ਜਿਹੜੇ ਸਾਡੇ ਸੀਐਮ ਨੇ ਪੰਜਾਬ ਦੇ, ਉਹ ਵੇਖ ਲੈਣ ਵੀ ਇੱਥੇ ਆ 100-200 ਟਰੱਕ ਲੱਗਾ, 20-25 ਜੇਸੀਬੀ ਮਸ਼ੀਨਾਂ ਲੱਗੀਆਂ ਨੇ। ਇਸ ਕਰਕੇ ਅਸੀਂ ਇੱਥੇ ਜਿਹੜਾ ਆ ਤੇ ਜਿਹੜਾ ਡੀਸੀ ਦਫ਼ਤਰ ਜਾਂ ਇੱਥੇ ਪੱਕਾ ਭਾਰਤੀ ਕਿਸਾਨ ਯੂਨੀਅਨ ਜਿਹੜਾ ਮੋਰਚਾ ਲਾਏਗੀ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ
ਜਿੰਦਾਬਾਦ।